ਕਿਹੜੀ ਜਗ੍ਹਾ ਤੋਂ ਆਏ ਹੋ?
ਸੁਨਾਮ ਤੋਂ, ਸੁਨਾਮ ਤੋਂ।
ਸੁਨਾਮ ਕੋਲੋਂ?
ਹਾਂ।
ਤੇ ਕਿੰਨੀ ਵਾਰ ਆ ਰਹੇ ਹੋ ਅੱਜ?
ਮੈਂ ਗਿਆਰ੍ਹਵੀਂ ਬਾਰ੍ਹਵੀਂ ਬਾਰਾਂ।
ਤੇ ਕੀ ਪ੍ਰੋਬਲਮ ਕੀ ਸੀ?
ਗਲ 'ਚ ਦਰਦ ਹੁੰਦਾ ਸੀ।
ਅੱਛਾ, ਹਾਰਟ ਦੀ ਵੀ ਪ੍ਰੋਬਲਮ ਸੀ?
ਹਾਰਟ ਦੀ ਸੀ।
ਅੱਛਾ।
ਉਹ ਡਾ- ਉਹ ਕਹਿੰਦੇ ਸਟੰਟ ਪਵਾਓ ਵੀ ਦੋ ਬਲੌਕ ਨੇ ਨਾੜਾਂ।
ਸਟੰਟ ਕਹਿੰਦੇ ਸੀ?
ਹਾਂ।
ਅੱਛਾ।
ਅਸੀਂ ਪਵਾਇਆ ਨਹੀਂ, ਇਹਨਾਂ ਦਾ ਪਤਾ ਲੱਗ ਗਿਆ ਤੇ ਮੋਬਾਈਲ ਤੋਂ ਫਿਰ ਉਰੇ ਆ ਗਏ।
ਤੇ ਹੁਣ ਹੁਣ ਕਿੰਨਾ ਕੁ ਫਰਕ ਲੱਗ ਰਿਹਾ?
ਹੁਣ ਸਾਰੀ ਫਰਕ ਹੈ, ਦਮ ਵੀ ਨਹੀਂ ਚੜਦਾ, ਦਰਦ ਵੀ ਨਹੀਂ ਹੁੰਦਾ।
ਅੱਛਾ।
ਹਾਂ।
ਕੀ ਕਹੋਗੇ ਜਿਹੜੇ ਵੀਡੀਓ ਦੇਖਦੇ ਨੇ ਫਿਰ?
ਵੀ ਡਾਕਟਰਾਂ ਤੋਂ ਬਚੋ।
ਹੂੰ।
ਵੀ ਜੇ ਐ ਆਪਣਾ ਸਸਤਾ ਇਲਾਜ ਹੋ ਜਾਏ, ਇਦੋਂ ਚੰਗਾ ਕੀ ਹੈ?
ਹੂੰ, ਬਿਲਕੁਲ ਜੀ, ਬਿਲਕੁਲ। ਇਹਨਾਂ ਦਾ ਕਹਿਣਾ ਵੀ ਡਾਕਟਰਾਂ ਤੋਂ, ਜਿਹੜੇ ਮਤਲਬ ਅੰਗਰੇਜ਼ੀ ਦਵਾਈਆਂ ਤੋਂ ਬਚੋ ਤੇ ਕੇਰਾਂ ਐਮਰਜੈਂਸੀ ਜ਼ਰੂਰ ਲੋੜ ਤਾਂ ਪੈਂਦੀ ਹੈ ਜਦੋਂ ਆਪਾਂ ਨੂੰ ਕੋਈ। ਕਿਹੜੀ ਜਗ੍ਹਾ ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ ਸੀ?
ਹਾਂਜੀ।
ਤੇ ਕੀ ਕਹਿੰਦੇ ਸੀ ਪ੍ਰਾਈਵੇਟ ਡਾਕਟਰ, ਕੀ ਕਹਿੰਦੇ ਸੀਗੇ?
ਉਹ ਐਂਜੀਓਗ੍ਰਾਫੀ ਕਰਾਈ ਸੀ, ਉੱਥੇ ਤਿੰਨ ਨਾੜਾਂ ਬਲੌਕ ਆਈਆਂ ਸੀ, ਉਹ ਆਂਹਦੇ ਸੀ ਸਟੈਂਟ ਪਵਣਗੇ।
ਹੂੰ।
ਫਿਰ ਸਾਨੂੰ ਇਧਰੋਂ ਕਿਸੇ ਵੀਡੀਓ।
ਸਟੰਟ ਫਿਰ ਪਵਾਏ ਨੇ ਤੁਸੀਂ?
ਨਹੀਂ ਜੀ।
ਅੱਛਾ, ਹੁਣ ਕਿਵੇਂ ਫੀਲ ਕਰਦੇ ਹੋ ਫਿਰ ਤੁਸੀਂ?
ਹੁਣ ਅੱਗੇ ਨਾਲੋਂ ਠੀਕ ਹੈ ਜੀ। ਇੱਥੇ ਦਰਦ ਹੁੰਦਾ ਸੀ, ਉਹ ਦਰਦ ਹਟ ਗਿਆ।
ਦਰਦ ਹਟ ਗਿਆ।
ਹਾਂ, ਤੇ ਬਾਕੀ ਟੈਸਟ ਕਰਾਏ ਤੋਂ ਪਤਾ ਲੱਗੂਗਾ।
ਤੋਰੇ ਫੇਰੇ ਚ ਜਾਂ ਕੋਈ ਦਿੱਕਤ ਤਾਂ ਨਹੀਂ ਹੈਗੀ?
ਨਹੀਂ, ਕੋਈ ਦਿੱਕਤ।
ਪਹਿਲਾਂ ਦਿੱਕਤ ਆਉਂਦੀ ਸੀ?
ਨਹੀਂ, ਪਹਿਲਾਂ ਵੀ ਕੋਈ ਤੋਰੇ ਫੇਰੇ 'ਚ ਤਾਂ ਕੋਈ ਦਿੱਕਤ ਨਹੀਂ ਸੀ।
ਹੂੰ।
ਬਸ ਆਹ ਚੀਜ਼ 'ਚ ਦਰਦ ਹੁੰਦਾ ਸੀਗਾ।
ਅੱਛਾ।
ਉਹ ਦਰਦ ਨਹੀਂ ਹੁਣ ਹੁੰਦਾ। ਦਰਦ ਹਾਂਜੀ।
ਹੁਣ ਬਿਲਕੁਲ ਠੀਕ। ਕਿਹੜੀ ਜਗ੍ਹਾ ਤੋਂ ਆਏ ਫਿਰ?
ਟਵਾਣੇ ਤੋਂ ਜੀ।
ਕੀ ਪ੍ਰੋਬਲਮ ਕੀ ਸੀ?
ਹਾਰਟ ਦੀ ਪ੍ਰੋਬਲਮ ਸੀ ਜੀ।
ਕਿੰਨੇ ਪਰਸੈਂਟ ਹਾਰਟ ਮਤਲਬ ਦੱਸਿਆ ਹੋਊਗਾ?
ਉਹਨਾਂ ਨੇ ਦੱਸਿਆ ਸੀ ਜੀ ਚਾਲੀ ਪੰਤਾਲੀ ਪਰਸੈਂਟ ਦੱਸਿਆ ਸੀ ਉਸ ਟਾਈਮ।
ਅੱਛਾ, ਸਟੰਟ ਤਾਂ ਨਹੀਂ ਦੱਸਿਆ ਸੀਗਾ?
ਸਟੰਟ ਤਾਂ ਕਹਿੰਦੇ ਸੀ ਪਵਾਉਣ ਨੂੰ, ਮੈਂ ਪਵਾਈ ਨਹੀਂ।
ਪਵਾਇਆ ਨਹੀਂਗਾ?
ਨਾ।
ਹੁਣ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ?
ਹੁਣ ਮੈਨੂੰ ਹੋ ਗਿਆ ਨੌਂ ਮਹੀਨੇ ਹੋ ਗਏ ਨੇ।
ਹੈ ਜੀ?
ਨੌਂ ਮਹੀਨੇ ਹੋ ਗਏ ਨੇ।
ਨੌਂ ਮਹੀਨੇ ਚ ਕਿਵੇਂ, ਮਤਲਬ ਕਿੰਨਾ ਕੁ ਫਰਕ?
ਹਾਂ, ਬਹੁਤ ਫਰਕ ਹੈ।